ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਤਾਂ ਕਿਸੇ ਅਣਜਾਣ ਵਅਿਕਤੀ ਤੋਂ ਇੱਕ ਲੜਕੀ ਨੂੰ ਟੌਫੀ ਲੈਣੀ ਮਹਿੰਗੀ ਪੈ ਗਈ ਹੈ। ਜੀ ਹਾਂ, ਟੌਫੀ ਖਾਣ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੀ ਹੈ ਤਾਂ ਬੇਹੋਸ਼ ਹੋਣ ਤੋਂ ਬਾਅਦ ਵਿੱਚ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਉਸ ਦੀਆਂ ਦੋਨੇ ਲੱਤਾਂ ਕੁਚਲੀਆਂ ਹੋਈਆਂ ਹੁੰਦੀਆਂ ਨੇ। ਦਰਅਸਲ ਇਹ ਲੜਕੀ ਜੋ ਹੈ ਕੰਮਕਾਜ ਦੇ ਲਈ ਜਾ ਰਹੀ ਹੁੰਦੀ ਹੈ, 18 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ ਤੇ ਨਾਮ ਇਸ ਦਾ ਪ੍ਰਤਿਭਾ ਦੱਸਿਆ ਜਾ ਰਿਹਾ ਹੈ। ਜਦੋਂ ਇਹ ਕੰਮ ਲਈ ਜਾ ਰਹੀ ਹੁੰਦੀ ਹੈ ਤਾਂ ਕਿਸੇ ਅਣਜਾਣ ਵਅਿਕਤੀ ਦੇ ਵੱਲੋਂ ਇਸ ਨੂੰ ਟੌਫੀ ਦਾ ਆਫਰ ਕੀਤਾ ਜਾਂਦਾ ਹੈ ਤੇ ਟੌਫੀ ਫੜ ਕੇ ਖਾ ਵੀ ਲੈਂਦੀ ਹੈ, ਜਿਸ ਤੋਂ ਬਾਅਦ ਵਿੱਚ ਇਹ ਆਪਣੀ ਸੁੱਧ-ਬੁੱਧ ਗਵਾ ਬੈਠਦੀ ਹੈ ਤਾਂ ਉਸ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹ ਘਨੌਲੀ ਵਿਖੇ ਕਿਵੇਂ ਪਹੁੰਚ ਜਾਂਦੀ ਹੈ ਤੇ ਰੇਲਵੇ ਲਾਈਨਾਂ ਤੇ ਉਹ ਜਿਹੜੀ ਪਈ ਹੁੰਦੀ ਹੈ, ਤਾਂ ਜਿਸ ਤੋਂ ਬਾਅਦ ਵਿੱਚ ਰੇਲ ਉਸ ਦੀਆਂ ਲੱਤਾਂ ਦੇ ਉੱਤੇ ਦੀ ਲੰਘ ਜਾਂਦੀ ਹੈ ਤੇ ਲੱਤਾਂ ਬੁਰੀ ਤਰ੍ਹਾਂ ਦੇ ਨਾਲ ਕੁਚਲੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਕਿ ਬਿਲਾਸਪੁਰ ਦੇ ਪਿੰਡ ਖੇੜਾ ਦੀ ਰਹਿਣ ਵਾਲੀ ਇਹ ਪ੍ਰਤਿਭਾ ਦੱਸੀ ਜਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਕੰਮ ਤੇ ਜਾ ਰਹੀ ਸੀ ਤਾਂ ਇੱਕ ਨੌਜਵਾਨ ਦੇ ਵੱਲੋਂ, ਇੱਕ ਵਿਅਕਤੀ ਦੇ ਵੱਲੋਂ ਉਸ ਨੂੰ ਜਿਹੜਾ ਆਫਰ ਕੀਤਾ ਜਾਂਦਾ ਹੈ ਟੌਫੀ ਖਾਣ ਦੇ ਵਾਸਤੇ, ਤਾਂ ਉਹ ਕਹਿੰਦੀ ਹੈ ਕਿ ਜਦੋਂ ਉਹ ਟੌਫੀ ਖਾ ਲੈਂਦੀ ਹੈ ਤਾਂ ਸੁੱਧ-ਬੁੱਧ ਗਵਾ ਬੈਠਦੀ ਹੈ, ਤਾਂ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਹਸਪਤਾਲ ਦੇ ਵਿੱਚ ਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੜਕ ਸੁਰੱਖਿਆ ਫੋਰਸ ਨੇ ਜਦੋਂ ਦੇਖਿਆ ਕਿ ਇਹ ਲੜਕੀ ਦੀਆਂ ਲੱਤਾਂ ਕੁਚਲੀਆਂ ਗਈਆਂ ਨੇ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਵਿੱਚ ਡਾਕਟਰਾਂ ਨੇ ਇਸ ਨੂੰ PGI refer ਕਰ ਦਿੱਤਾ ਹੈ। ਫਿਲਹਾਲ ਇਸ ਲੜਕੀ ਦੀ ਜਾਨ ਬਚ ਗਈ ਹੈ, ਪਰ ਦੋਨੋਂ ਲੱਤਾਂ ਜੋ ਹੈ ਉਹ ਬੁਰੀ ਤਰ੍ਹਾਂ ਦੇ ਨਾਲ ਕੁਚਲੀਆਂ ਗਈਆਂ ਨੇ। ਪਰਿਵਾਰਕ ਮੈਂਬਰਾਂ ਨੂੰ ਜਦੋਂ ਇਸ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਬਾਰੇ ਸਾਨੂੰ ਇਨਸਾਫ ਦਿੱਤਾ ਜਾਵੇ, ਇਸ ਦੇ ਬਾਰੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਮਾਪੇ ਸਹੀ ਕਹਿੰਦੇ ਨੇ, ਕਿਸੇ ਕੋਲੋਂ ਕੋਈ ਚੀਜ਼ ਲੈ ਕੇ ਖਾਣੀ ਨਹੀਂ ਚਾਹੀਦੀ, ਪਰ ਇਸ ਲੜਕੀ ਦੇ ਵੱਲੋਂ ਬਿਨਾਂ ਸੋਚੇ ਸਮਝੇ ਉਸ ਅਣਜਾਣ ਵਿਅਕਤੀ ਤੋਂ ਜਿਹੜੀ ਹੈ ਉਹ ਚੀਜ਼ ਲੈ ਕੇ ਖਾ ਲਈ ਜਾਂਦੀ ਹੈ। ਤਾਂ ਇਹ ਲੜਕੀ ਨੇ ਖੁਦ ਬਿਆਨ ਦਿੱਤਾ ਹੈ ਕਿ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਘਨੌਲੀ ਰੇਲਵੇ ਲਾਈਨ ਤੇ ਕਿਵੇਂ ਪਹੁੰਚ ਗਈ, ਤਾਂ ਉੱਥੇ ਜਿਹੜੀ ਹੈ ਮੇਰੀਆਂ ਲੱਤਾਂ ਤੋਂ ਜਿਹੜੀ ਇਹ ਰੇਲ ਗੱਡੀ ਲੰਘ ਗਈ ਹੈ, ਤੇ ਜਿਸ ਦੇ ਕਾਰਨ ਉਸਦਾ ਕਹਿਣਾ ਹੈ ਕਿ ਹੈ ਨਾ ਮੈਨੂੰ ਕੋਈ ਨਹੀਂ ਪਤਾ ਕਿ ਇਹ ਵਿਅਕਤੀ ਕੌਣ ਹੈ ਤੇ ਕਿਸ ਤਰ੍ਹਾਂ ਮੇਰੇ ਕੋਲ ਆਇਆ ਤੇ ਕਿਵੇਂ ਉਸਨੇ ਜਾਂ ਤਾਂ ਕੋਈ ਰੰਜਿਸ਼ ਸੀ ਜਾਂ ਕੁਛ। ਉਸਦਾ ਕਹਿਣਾ ਹੈ ਕਿ ਮੈਨੂੰ ਇਸ ਬਾਰੇ ਕੁਛ ਨਹੀਂ ਪਤਾ। ਤਾਂ ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਟੌਫੀ ਲੈਣੀ ਮਹਿੰਗੀ ਪਈ ਹੈ, ਤਾਂ ਟੌਫੀ ਖਾਣ ਤੋਂ ਬਾਅਦ ਵਿੱਚ ਇਹ ਬੇਹੋਸ਼ ਹੋਈ ਹੈ, ਜਿਸ ਤੋਂ ਬਾਅਦ ਵਿੱਚ ਇਹ ਜਿਹੜੀ ਹੈ ਉਹ ਘਟਨਾ ਉਸ ਦੇ ਨਾਲ ਵਾਪਰ ਗਈ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਬਾਰੇ ਜਿਹੜੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਜਿਹੜਾ ਇਸ ਤਰ੍ਹਾਂ ਕਿਸੇ ਹੋਰ ਲੜਕੀ ਦੇ ਨਾਲ ਨਾ ਹੋ ਸਕੇ। ਫਿਲਹਾਲ ਇਸ ਦੀ ਜਾਨ ਤਾਂ ਬਚ ਗਈ ਹੈ, ਪਰ ਦੋਨੇ ਲੱਤਾਂ ਬੁਰੀ ਤਰ੍ਹਾਂ ਦੇ ਨਾਲ ਜਿਹੜੀਆਂ ਉਹ ਡੈਮੇਜ ਹੋ ਚੁੱਕੀਆਂ ਨੇ। ਬਿਲਕੁਲ ਜਿਹੜੀ ਹੈ ਉਹ ਲੱਤਾਂ ਦੀ ਜਿਹੜੀ ਹਾਲਤ ਉਹ ਦੇਖੀ ਨਹੀਂ ਜਾਂਦੀ, ਪਰ ਇਸ ਦੀ ਜਾਨ ਬਚ ਗਈ ਹੈ, ਪਰ ਲੱਤਾਂ ਜਿਹੜੀ ਹੈ ਚੱਲਣ ਤੋਂ ਇਹ ਜਿਹੜੀ ਹੈ ਅਸਮਰਥ ਹੋ ਗਈ ਹੈ, ਅੰਗਾਂ ਦਾ ਨੁਕਸਾਨ ਹੋ ਗਿਆ ਹੈ, ਪਰ ਜਾਨ ਬਚ ਗਈ ਹੈ। ਉੱਥੇ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
कैसे हुआ एक्सीडेंट, कैसे हुआ?
मैं जा रही थी ड्यूटी, तो मेरे को एक लड़के ने, उसे मैं जानती भी नहीं थी, वो भी मुझे नहीं जानता था, पता नहीं क्या मेरे शरीर पे डाला, एक इतना सा छोटा टॉफी की तरह दिया, मेरी आंख से दिखाई नहीं पड़ी, पता न कब लेकर आया, कैसे लेकर आया। उधर घनौली साइड मेरे को मैं रेल के पटरी पे ला दिया था।
अच्छा, लड़का कौन था वो?
पता नहीं।
तुम्हारा नाम क्या है?
था।
तुम्हारे पिता का नाम क्या है?
जितेंद्र पासवान।
कहाँ पे रहते हो?
खेड़ा।
ਕਿਹੜੀ ਜਗ੍ਹਾ ਹੋਇਆ?
अब जी हिमाचल में मानपुरा ड्यूटी करती थी। ये मानपुरा ड्यूटी के लिए निकली सुबह और खेड़े से अब कैसे रोपड़ आई, कौन लड़का लेके आया, इसको तो मेरे को पता नहीं है जी। अब उसकी इंक्वायरी होगी तभी पता लगेगा कि कौन लड़का लेके आया इसको।
क्या नाम था, कौन सी कंपनी में काम करते?
कंपनी का नाम तो मुझे पता नहीं है जी, इसका नाम प्रतिभा है। हिमाचल खेड़ा में रहती थी ये।
आप कौन लगते हैं?
मैं तो एक पड़ोसी हूँ जी।
ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਤਾਂ ਕਿਸੇ ਅਣਜਾਣ ਵਅਿਕਤੀ ਤੋਂ ਇੱਕ ਲੜਕੀ ਨੂੰ ਟੌਫੀ ਲੈਣੀ ਮਹਿੰਗੀ ਪੈ ਗਈ ਹੈ। ਜੀ ਹਾਂ, ਟੌਫੀ ਖਾਣ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੀ ਹੈ ਤਾਂ ਬੇਹੋਸ਼ ਹੋਣ ਤੋਂ ਬਾਅਦ ਵਿੱਚ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਉਸ ਦੀਆਂ ਦੋਨੇ ਲੱਤਾਂ ਕੁਚਲੀਆਂ ਹੋਈਆਂ ਹੁੰਦੀਆਂ ਨੇ। ਦਰਅਸਲ ਇਹ ਲੜਕੀ ਜੋ ਹੈ ਕੰਮਕਾਜ ਦੇ ਲਈ ਜਾ ਰਹੀ ਹੁੰਦੀ ਹੈ। 18 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ ਤੇ ਨਾਮ ਇਸ ਦਾ ਪ੍ਰਤਿਭਾ ਦੱਸਿਆ ਜਾ ਰਿਹਾ ਹੈ। ਜਦੋਂ ਇਹ ਕੰਮ ਲਈ ਜਾ ਰਹੀ ਹੁੰਦੀ ਹੈ ਤਾਂ ਕਿਸੇ ਅਣਜਾਣ ਵਅਿਕਤੀ ਦੇ ਵੱਲੋਂ ਇਸ ਨੂੰ ਟੌਫੀ ਦਾ ਆਫਰ ਕੀਤਾ ਜਾਂਦਾ ਹੈ ਤੇ ਟੌਫੀ ਫੜ ਕੇ ਖਾ ਵੀ ਲੈਂਦੀ ਹੈ, ਜਿਸ ਤੋਂ ਬਾਅਦ ਵਿੱਚ ਇਹ ਆਪਣੀ ਸੁੱਧ-ਬੁੱਧ ਗਵਾ ਬੈਠਦੀ ਹੈ ਤਾਂ ਉਸ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹ ਘਨੌਲੀ ਵਿਖੇ ਕਿਵੇਂ ਪਹੁੰਚ ਜਾਂਦੀ ਹੈ ਤੇ ਰੇਲਵੇ ਲਾਈਨਾਂ ਤੇ ਉਹ ਜਿਹੜੀ ਪਈ ਹੁੰਦੀ ਹੈ, ਤਾਂ ਜਿਸ ਤੋਂ ਬਾਅਦ ਵਿੱਚ ਰੇਲ ਉਸ ਦੀਆਂ ਲੱਤਾਂ ਦੇ ਉੱਤੇ ਦੀ ਲੰਘ ਜਾਂਦੀ ਹੈ ਤੇ ਲੱਤਾਂ ਬੁਰੀ ਤਰ੍ਹਾਂ ਦੇ ਨਾਲ ਕੁਚਲੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਕਿ ਬਿਲਾਸਪੁਰ ਦੇ ਪਿੰਡ ਖੇੜਾ ਦੀ ਰਹਿਣ ਵਾਲੀ ਇਹ ਪ੍ਰਤਿਭਾ ਦੱਸੀ ਜਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਕੰਮ ਤੇ ਜਾ ਰਹੀ ਸੀ ਤਾਂ ਇੱਕ ਨੌਜਵਾਨ ਦੇ ਵੱਲੋਂ, ਇੱਕ ਵਿਅਕਤੀ ਦੇ ਵੱਲੋਂ ਉਸ ਨੂੰ ਜਿਹੜਾ ਆਫਰ ਕੀਤਾ ਜਾਂਦਾ ਹੈ ਟੌਫੀ ਖਾਣ ਦੇ ਵਾਸਤੇ, ਤਾਂ ਉਹ ਕਹਿੰਦੀ ਹੈ ਕਿ ਜਦੋਂ ਉਹ ਟੌਫੀ ਖਾ ਲੈਂਦੀ ਹੈ ਤਾਂ ਸੁੱਧ-ਬੁੱਧ ਗਵਾ ਬੈਠਦੀ ਹੈ, ਤਾਂ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਹਸਪਤਾਲ ਦੇ ਵਿੱਚ ਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੜਕ ਸੁਰੱਖਿਆ ਫੋਰਸ ਨੇ ਜਦੋਂ ਦੇਖਿਆ ਕਿ ਇਹ ਲੜਕੀ ਦੀਆਂ ਲੱਤਾਂ ਕੁਚਲੀਆਂ ਗਈਆਂ ਨੇ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਵਿੱਚ ਡਾਕਟਰਾਂ ਨੇ ਇਸ ਨੂੰ PGI refer ਕਰ ਦਿੱਤਾ ਹੈ। ਫਿਲਹਾਲ ਇਸ ਲੜਕੀ ਦੀ ਜਾਨ ਬਚ ਗਈ ਹੈ, ਪਰ ਦੋਨੋਂ ਲੱਤਾਂ ਜੋ ਹੈ ਉਹ ਬੁਰੀ ਤਰ੍ਹਾਂ ਦੇ ਨਾਲ ਕੁਚਲੀਆਂ ਗਈਆਂ ਨੇ। ਪਰਿਵਾਰਕ ਮੈਂਬਰਾਂ ਨੂੰ ਜਦੋਂ ਇਸ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਬਾਰੇ ਸਾਨੂੰ ਇਨਸਾਫ ਦਿੱਤਾ ਜਾਵੇ, ਇਸ ਦੇ ਬਾਰੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਮਾਪੇ ਸਹੀ ਕਹਿੰਦੇ ਨੇ, ਕਿਸੇ ਕੋਲੋਂ ਕੋਈ ਚੀਜ਼ ਲੈ ਕੇ ਖਾਣੀ ਨਹੀਂ ਚਾਹੀਦੀ, ਪਰ ਇਸ ਲੜਕੀ ਦੇ ਵੱਲੋਂ ਬਿਨਾਂ ਸੋਚੇ ਸਮਝੇ ਉਸ ਅਣਜਾਣ ਵਅਿਕਤੀ ਤੋਂ ਜਿਹੜੀ ਹੈ ਉਹ ਚੀਜ਼ ਲੈ ਕੇ ਖਾ ਲਈ ਜਾਂਦੀ ਹੈ। ਤਾਂ ਇਹ ਲੜਕੀ ਨੇ ਖੁਦ ਬਿਆਨ ਦਿੱਤਾ ਹੈ ਕਿ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਘਨੌਲੀ ਰੇਲਵੇ ਲਾਈਨ ਤੇ ਕਿਵੇਂ ਪਹੁੰਚ ਗਈ, ਤਾਂ ਉੱਥੇ ਜਿਹੜੀ ਹੈ ਮੇਰੀਆਂ ਲੱਤਾਂ ਤੋਂ ਜਿਹੜੀ ਇਹ ਰੇਲ ਗੱਡੀ ਲੰਘ ਗਈ ਹੈ, ਤੇ ਜਿਸ ਦੇ ਕਾਰਨ ਉਸਦਾ ਕਹਿਣਾ ਹੈ ਕਿ ਹੈ ਨਾ ਮੈਨੂੰ ਕੋਈ ਨਹੀਂ ਪਤਾ ਕਿ ਇਹ ਵਿਅਕਤੀ ਕੌਣ ਹੈ ਤੇ ਕਿਸ ਤਰ੍ਹਾਂ ਮੇਰੇ ਕੋਲ ਆਇਆ ਤੇ ਕਿਵੇਂ ਉਸਨੇ, ਜਾਂ ਤਾਂ ਕੋਈ ਰੰਜਿਸ਼ ਸੀ ਜਾਂ ਕੁਛ, ਉਸਦਾ ਕਹਿਣਾ ਹੈ ਕਿ ਮੈਨੂੰ ਇਸ ਬਾਰੇ ਕੁਛ ਨਹੀਂ ਪਤਾ। ਤਾਂ ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਟੌਫੀ ਲੈਣੀ ਮਹਿੰਗੀ ਪਈ ਹੈ, ਤਾਂ ਟੌਫੀ ਖਾਣ ਤੋਂ ਬਾਅਦ ਵਿੱਚ ਇਹ ਬੇਹੋਸ਼ ਹੋਈ ਹੈ, ਜਿਸ ਤੋਂ ਬਾਅਦ ਵਿੱਚ ਇਹ ਜਿਹੜੀ ਹੈ ਉਹ ਘਟਨਾ ਉਸ ਦੇ ਨਾਲ ਵਾਪਰ ਗਈ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਬਾਰੇ ਜਿਹੜੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਜਿਹੜਾ ਇਸ ਤਰ੍ਹਾਂ ਕਿਸੇ ਹੋਰ ਲੜਕੀ ਦੇ ਨਾਲ ਨਾ ਹੋ ਸਕੇ। ਫਿਲਹਾਲ ਇਸ ਦੀ ਜਾਨ ਤਾਂ ਬਚ ਗਈ ਹੈ, ਪਰ ਦੋਨੇ ਲੱਤਾਂ ਬੁਰੀ ਤਰ੍ਹਾਂ ਦੇ ਨਾਲ ਜਿਹੜੀਆਂ ਉਹ ਡੈਮੇਜ ਹੋ ਚੁੱਕੀਆਂ ਨੇ। ਬਿਲਕੁਲ ਜਿਹੜੀ ਹੈ ਉਹ ਲੱਤਾਂ ਦੀ ਜਿਹੜੀ ਹਾਲਤ ਉਹ ਦੇਖੀ ਨਹੀਂ ਜਾਂਦੀ, ਪਰ ਇਸ ਦੀ ਜਾਨ ਬਚ ਗਈ ਹੈ, ਪਰ ਲੱਤਾਂ ਜਿਹੜੀ ਹੈ ਚੱਲਣ ਤੋਂ ਇਹ ਜਿਹੜੀ ਹੈ ਅਸਮਰਥ ਹੋ ਗਈ ਹੈ, ਅੰਗਾਂ ਦਾ ਨੁਕਸਾਨ ਹੋ ਗਿਆ ਹੈ, ਪਰ ਜਾਨ ਬਚ ਗਈ ਹੈ। ਉੱਥੇ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
कैसे हुआ एक्सीडेंट, कैसे हुआ?
मैं जा रही थी ड्यूटी, तो मेरे को एक लड़के ने, उसे मैं जानती भी नहीं थी, वो भी मुझे नहीं जानता था, पता नहीं क्या मेरे शरीर पे डाला, एक इतना सा छोटा टॉफी की तरह दिया, मेरी आंख से दिखाई नहीं पड़ी, पता न कब लेकर आया, कैसे लेकर आया। उधर धनौली साइड मेरे को मैं रेल के पटरी पे ला दिया था।
लड़का कौन था वो?
पता नहीं।
तुम्हारा नाम क्या है?
प्रतिभा।
तुम्हारे पिता का नाम क्या है?
जितेंद्र पासवान।
कहाँ पे रहते हो?
खेड़ा।
अब जी ये हिमाचल में मानपुरा ड्यूटी करती थी, ये मानपुरा ड्यूटी के लिए निकली सुबह और खेड़े से अब कैसे रोपड़ आई, कौन लड़का लेके आया, इसको तो मेरे को पता नहीं है जी।
ਕਿਹੜੀ ਜਗ੍ਹਾ ਹੋਇਆ?
अब उसकी इंक्वायरी होगी तभी पता लगेगा कि कौन लड़का लेके आया इसको।
क्या नाम था, कौन सी कंपनी में काम करते?
कंपनी का नाम तो मुझे पता नहीं है जी, इसका नाम प्रतिभा है। हिमाचल खेड़ा में रहती थी ये।
आप कौन लगते हैं?
मैं तो एक पड़ोसी हूँ जी।
ਸਤਿ ਸ਼੍ਰੀ ਅਕਾਲ ਜੀ।